ਬੋਟ ਨੈਕ ਦਾ ਆਪਾਂ ਨੇ ਕਿੰਨਾ ਤੀਰਾ ਲੈਣਾ ਹੈ, ਠੀਕ ਹੈ ਜੀ। ਜੇਕਰ ਤੁਹਾਡੀ ਬ੍ਰੈਸਟ ਹੈਗੀ ਬਾਈ ਇੰਚ ਤੇ ਤੁਸੀਂ ਸੱਤ, ਸਾਢੇ ਸੱਤ ਤੀਰਾ ਲੈ ਸਕਦੇ ਹੋ, ਯਾਨੀ ਕਿ ਪੰਦਰਾਂ ਤੀਰਾ ਲੈ ਸਕਦੇ ਹੋ, ਚੌਦਾਂ, ਪੰਦਰਾਂ। ਜੇਕਰ ਬਾਈ ਤੋਂ ਉੱਪਰ ਤੇਈ, ਚੌਵੀ, ਪੱਚੀ, ਛੱਬੀ ਤਾਂ ਤੁਸੀਂ ਸਾਢੇ ਸੱਤ, ਅੱਠ ਤੱਕ ਤੀਰਾ ਲੈ ਸਕਦੇ ਹੋ, ਠੀਕ ਹੈ ਜੀ। ਆਓ ਜੀ ਕਰਦੇ ਹਾਂ ਮਾਰਕਿੰਗ ਸ਼ੁਰੂ। ਸਭ ਤੋਂ ਪਹਿਲਾਂ ਲਵਾਂਗੇ ਜੀ ਆਪਾਂ ਤੀਰੇ ਦੇ ਨਿਸ਼ਾਨ ਲਾਵਾਂਗੇ, ਠੀਕ ਹੈ। ਇਹਨਾਂ ਦਾ ਮੈਂ ਤੀਰਾ ਲਵਾਂਗੀ ਸਾਢੇ ਸੱਤ ਇੰਚ, ਪੰਦਰਾਂ ਇੰਚ ਰੱਖਾਂਗੇ ਤੀਰਾ, ਪੰਦਰਾਂ ਦਾ ਹਾਫ ਹੋ ਗਿਆ ਸਾਢੇ ਸੱਤ। ਮੋਢਾ ਵੀ ਆਪਾਂ ਨੇ ਰੱਖਣਾ ਸਾਢੇ ਸੱਤ, ਠੀਕ ਹੈ ਜੀ। ਡਾਊਨ ਇੱਧਰ ਨੂੰ ਆਪਾਂ ਨੇ ਮੋਢਾ ਰੱਖਣਾ ਸਾਢੇ ਸੱਤ ਇੰਚ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਾ ਲੈਣੇ ਨੇ ਸਾਢੇ ਸੱਤ ਇੰਚ ਤੇ, ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ, ਠੀਕ ਹੈ ਜੀ। ਇੱਥੋਂ ਆਪਾਂ ਨੇ ਲਿਆ ਸਾਢੇ ਸੱਤ, ਇੱਥੋਂ ਆਪਾਂ ਨੇ ਹੁਣ ਲਾਉਣਾ ਸੱਤ ਇੰਚ, ਠੀਕ ਹੈ ਜੀ। ਸੱਤ ਇੰਚ ਲਾ ਕੇ ਇਸ ਤਰ੍ਹਾਂ ਆਪਾਂ ਤੀਰੇ ਵਾਲੀ ਸਾਈਡ ਨੂੰ ਮਿਲਾ ਦੇਣਾ ਹੈ। ਇਸ ਤਰ੍ਹਾਂ ਇੱਕ ਬਾਕਸ ਬਣ ਜਾਏਗਾ। ਹੁਣ ਆਪਾਂ ਲਾਵਾਂਗੇ ਜੀ ਬ੍ਰੈਸਟ ਦੇ ਨਿਸ਼ਾਨ। ਬ੍ਰੈਸਟ ਹੈਗੀ ਹੈ ਸਾਢੇ ਬਾਈ ਇੰਚ, ਸੌਰੀ ਬਾਈ ਇੰਚ, ਠੀਕ ਹੈ ਜੀ। ਬਾਈ ਦਾ ਹਾਫ ਆਏਗਾ ਗਿਆਰਾਂ ਇੰਚ। ਇੱਥੇ ਆਪਾਂ ਗਿਆਰਾਂ ਇੰਚ ਹਾਫ ਲਾ ਲਿਆ। ਇੱਥੋਂ ਆਪਾਂ ਨੇ ਇਹਦਾ ਸੈਂਟਰ ਕਰ ਲੈਣਾ, ਇੱਥੋਂ ਤੱਕ ਚਾਰ ਇੰਚ ਆ ਰਿਹਾ, ਇਹਦਾ ਆਪਾਂ ਸੈਂਟਰ ਕਰ ਲੈਣਾ ਦੋ ਇੰਚ। ਇਧਰੋਂ ਵੀ ਆਪਾਂ ਸੈਂਟਰ ਕਰ ਲੈਣਾ, ਠੀਕ ਹੈ ਜੀ। ਇੱਥੋਂ ਆਪਾਂ ਨੇ ਇਸ ਤਰ੍ਹਾਂ ਕਾਟ ਦੇ ਦੇਣੀ ਇਹਨਾਂ ਨੂੰ, ਠੀਕ ਹੈ ਜੀ। ਇੱਥੋਂ ਆਪਾਂ ਨੇ ਹੁਣ ਇਸ ਨੂੰ ਮਿਲਾ ਲੈਣਾ ਤੇ ਹੁਣ ਦਵਾਂਗੇ ਪਿੱਛੇ ਵਾਲੀ ਕਾਟ। ਇਸ ਤਰ੍ਹਾਂ ਆਪਾਂ ਇਹਨੂੰ ਗੁਲਾਈ ਦੇ ਦੇਣੀ ਹੈ, ਠੀਕ ਹੈ ਜੀ। ਇਹਨਾਂ ਦਾ ਆਪਾਂ ਨੇ ਬੋਟ ਨੈਕ ਰੱਖਣਾ ਹੈ, ਬਾਕੀ ਨਾਪ।